ਕੁਛ ਜਾਣੇ ਜੁੜ ਲਿਓ ਤੇ ਫਿਰ ਮੈਂ ਗੱਲ ਸ਼ੁਰੂ ਕਰਾਂ। ਇੱਕ ਮਿੰਟ, ਦੋ ਤਿੰਨ ਬੰਦੇ ਹੋ ਜਾਣ ਤੇ ਫਿਰ ਮੈਂ ਆਪਦੀ ਗੱਲ ਸ਼ੁਰੂ ਕਰਦਾ। ਲੱਗਦਾ ਮੈਂ ਟਾਈਮ ਤੋਂ ਪਹਿਲਾਂ ਹੀ ਲਾਈਵ ਹੋ ਗਿਆ, ਸਾਰੇ ਕੰਮ ਕੁੰਮ ਤੇ ਗਏ ਹੋਣੇ ਆ, ਤਾਂ ਹੀ ਨਹੀਂ ਕੋਈ ਹਜੇ ਜੁੜ ਰਿਹਾ। ਤੋ ਸੰਗਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌ ਸੱਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਹੈ। ਅੱਜ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਦਿਨ ਹੈ। ਸਿੱਖ ਇਤਿਹਾਸ ਵਿੱਚ ਸਭ ਤੋਂ ਵੱਡੀ ਸ਼ਹਾਦਤ ਭਾਈ ਮਨੀ ਸਿੰਘ ਜੀ ਦੀ ਹੈ, ਜਿਨ੍ਹਾਂ ਦੇ ਗਿਆਰਾਂ ਭਰਾ ਤੇ ਸੱਤ ਸਪੁੱਤਰਾਂ ਸਮੇਤ ਪਰਿਵਾਰ ਦੇ ਕੁੱਲ ਬਵੰਜਾ ਮੈਂਬਰ ਸਿੱਖ ਕੌਮ ਲਈ ਸ਼ਹੀਦ ਹੋ ਗਏ। ਵਾਹਿਗੁਰੂ ਜੀ। ਦੇਖੋ ਕਿੱਡੀ ਵੱਡੀ ਕੁਰਬਾਨੀ ਦਿੱਤੀ ਆ। ਆਪਣੇ ਤਾਂ ਚਲੋ ਸਿੱਖ ਹੀ, ਸਿੱਖਾਂ ਸਭ ਨੇ ਕੁਰਬਾਨੀਆਂ ਦਿੱਤੀਆਂ, ਪਰ ਭਾਈ ਮਨੀ ਸਿੰਘ ਹੁਣਾਂ ਜੀ ਦੇ ਦੇਖੋ ਗਿਆਰਾਂ ਭਰਾ, ਸੱਤ ਸਪੁੱਤਰ, ਕੁੱਲ ਬਵੰਜਾ ਮੈਂਬਰ ਸ਼ਹੀਦ ਹੋ ਗਏ। ਪਰ ਆਪਣੇ ਤਾਂ ਫਿਰ ਵੀ ਨਹੀਂ ਕੁਛ ਕੁਛ ਸਿੱਖ ਰਹੇ, ਨਾ ਹੀ ਕੋਈ ਯਾਦ ਕਰ ਰਿਹਾ। ਜੇ ਕੋਈ ਪੋਸਟ ਉਹਨਾਂ ਦੇ ਨਾਮ ਦੀ ਪਾਉਂਦੇ ਆ ਤਾਂ ਕੋਈ ਉਹ ਕੋਈ ਵਿਚਾਰ ਨਹੀਂ ਕਰਦਾ, ਬਹੁਤ ਹੀ ਘੱਟ। ਜੇ ਕੋਈ ਤੜਕ ਭੜਕ ਵਾਲੀ ਪਾਉਂਦੇ ਆ, ਉਹ ਉਹਨਾਂ ਦੇ ਵਿਊ ਆਉਂਦੇ ਆ। ਬਾਕੀ ਮੈਂ ਵਿਊ ਲੈਣ ਵਾਸਤੇ ਤਾਂ ਮੈਂ ਚੈਨਲ ਖੋਲ੍ਹਿਆ ਹੀ ਨਹੀਂ ਗਾ ਇਹ, ਨਾ ਹੀ ਮੈਨੂੰ ਕੋਈ ਵਿਊ ਦੀ ਹੈਗੀ ਆ ਵੀ ਮੈਨੂੰ ਕੋਈ ਭੁੱਖ ਆ ਕੋਈ।
ਤਾਂ ਮੈਂ ਤਾਂ ਸ਼ਹੀਦਾਂ ਬਾਰੇ ਹੀ ਗੱਲ ਕਰਨੀ ਸੀਗੀ ਅੱਜ, ਸੋ ਕਰ ਰਿਹਾ। ਨਹੀਂ, ਮੈਨੂੰ ਇਹ ਆ ਵੀ ਮੈਨੂੰ ਕੋਈ ਲਾਈਵ, ਮੈਨੂੰ ਕੋਈ ਵਿਊ ਆਵੇ ਨਾ ਆਵੇ ਜਾਂ ਨਾ ਆਵੇ, ਮੈਨੂੰ ਕੋਈ ਮਤਲਬ ਨਹੀਂ ਹੈਗਾ। ਮੈਂ WhatsApp ਦੇ ਉੱਪਰ ਕੋਈ ਇੰਨੀਆਂ ਵੀਡੀਓ ਪਾ ਦਿੰਦਾ ਆ, ਜਾਂ ਆਪਣੇ ਮੇਰਾ ਫੇਸਬੁੱਕ ਪੇਜ ਹੈਗਾ ਬਰਾੜ ਫਰੀਦਕੋਟ ਵਾਲਾ, ਉਸ 'ਤੇ ਪਾ ਦਿੰਦਾ ਅਲੱਗ ਅਲੱਗ ਤਰ੍ਹਾਂ ਦੀਆਂ, ਉਹਦੇ 'ਤੇ ਬਹੁਤ ਵਿਊ ਆਉਂਦੇ ਆ। ਪਰ ਜਦੋਂ ਕਿ ਸ਼ਹੀਦਾਂ ਦਾ ਕੋਈ ਕਿਸੇ ਦਾ ਉਹਨਾਂ ਦੀ ਮੈਂ ਪੋਸਟ ਪਾਉਣਾ YouTube 'ਤੇ ਜਾਂ ਆਪਣੇ ਪੇਜ 'ਤੇ, ਤਾਂ ਵਿਊ ਬਹੁਤ ਘੱਟ ਹੁੰਦੇ ਆ। ਪਤਾ ਨਹੀਂ ਲੋਕ ਦੇਖਣਾ ਕੀ ਚਾਹੁੰਦੇ ਆ, ਚਲੋ ਉਹਨਾਂ ਦੀ ਮਰਜ਼ੀ। ਤੋ ਆਪਾਂ ਤਾਂ ਅੱਜ ਭਾਈ ਮਨੀ ਸਿੰਘ ਹੁਣਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਮੈਂ ਦੇਣ ਵਾਲੇ ਵੀ ਅਸੀਂ ਕੌਣ ਹੁੰਦੇ ਹਾਂ, ਤਾਂ ਉਹਦੇ ਪੈਰਾਂ ਬਰਾਬਰ ਵੀ ਹੈ ਨਹੀਂ ਗੇ। ਵਾਹਿਗੁਰੂ ਜੀ, ਸਾਰੇ ਆਪਣੇ ਕੌਮ ਦੇ ਸ਼ਹੀਦਾਂ ਨੂੰ ਯਾਦ ਰੱਖਿਆ ਕਰੋ। ਅੱਜ ਦਾ ਦਿਨ ਤਾਂ ਬਹੁਤ ਖਾਸ ਹੈ। ਕੁੱਲ ਪਰਿਵਾਰ ਦੇ ਚੁਰੰਜਾ ਮੈਂਬਰ ਸ਼ਹੀਦ ਹੋਏ ਸਨ ਅੱਜ ਦੇ ਦਿਨ। ਤੁਸੀਂ ਵੀ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਜਾਂ ਕੋਈ ਸ਼ਹੀਦੀ ਦਿਹਾੜਾ ਆਉਂਦਾ ਜਾਂ ਕੋਈ ਵੀ ਆਉਂਦਾ, ਮਤਲਬ ਤੁਸੀਂ ਅੱਗੇ ਦੀ ਅੱਗੇ ਕੋਈ ਨਾ ਕੋਈ ਪੋਸਟ ਪਾਇਆ ਕਰੋ, ਤਾਂ ਕਿ ਆਪਣੇ ਸਿੱਖਾਂ ਦਾ ਵੀ ਇਤਿਹਾਸ ਪਤਾ ਲੱਗੇ, ਅੱਗੇ ਤੱਕ ਪਹੁੰਚੇ। ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ। ਸੋ ਆਪਾਂ ਸਾਰੇ ਜਾਣੇ ਅੱਜ ਉਹਨਾਂ ਦੀ ਯਾਦ ਵਿੱਚ ਪਾਠ ਕਰੀਏ। ਬਸ ਇਹੀ ਆ ਮੇਰੇ ਵੱਲੋਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।